नमस्ते दोस्तों, अ, मुझे बहुत ज़्यादा फ़ोन कॉल्स आ रहे हैं, मीडिया के भी और मेरे शुभचिंतकों के भी। सबसे पहले तो I am safe, I am perfectly fine. आज चंडीगढ़ एयरपोर्ट पे जो हादसा हुआ अ, वो सिक्योरिटी चेक के साथ में हुआ। वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी
ਹਾਈ ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਕੱਲ ਦੀ ਜਿਹੜੀ ਵਾਇਰਲ ਵੀਡੀਓ ਸੀ kangana ranot ਤੇ kalwinder kaur ਦਾ ਜਿਹੜਾ ਝਗੜਾ ਹੋਇਆ ਸੀਗਾ, ਕਿਹੜੀ ਗੱਲ ਬਾਰੇ, A to Z ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਜਾਵੇਗਾ ਤੇ ਐਂਡ ਤੇ ਕਿਹਾ ਗਿਆ ਕਿ kalwinder kaur ਨੂੰ ਜਿਹੜਾ ਸਸਪੈਂਡ ਵੀ ਕਰ ਦਿੱਤਾ ਹੈ।
में हुआ, वहाँ पे मैं सिक्योरिटी चेक करके जैसे ही निकली तो दूसरे कैबिन में जो महिला थी, जो सुरक्षा कर्मचारी थी सी I S F की, उन्होंने मेरे उनके पास या उनको क्रॉस करने का इंतज़ार किया और साइड से आकर जो है मुझे मेरे फेस पे हिट किया और गालियाँ देने लगी। और जब मैंने उनको पूछा कि उन्होंने ऐसा क्यों किया तो उन्होंने कहा कि वो फार्मर्स प्रोटेस्ट को जो है वो कहा कि वो फार्मर्स प्रोटेस्ट को जो है वो सपोर्ट करती हैं। और I am safe, but my concern is कि जो आतंकवाद और उग्रवाद punjab में बढ़ रहा है, how do we handle that? Thank you.
इसने बयान दिया था ना कि सौ रुपए के लिए बैठी है आंदोलन में, ये बैठेगी वहाँ पे? मेरी माँ बैठी थी उस टाइम जब इसने बयान दिया था। हाँ, पर आप माँ भी इसने बयान दिया था ना कि सौ रुपए के लिए बैठी है आंदोलन में, ये बैठेगी वहाँ पे? मेरी माँ बैठी थी उस टाइम जब इसने बयान दिया था। हाँ, पर आप माँ भी।
ਸ਼ੇਰ ਸਿੰਘ ਦੇ ਪਰਿਵਾਰ ਵਿੱਚ, ਭੈਣ kalwinder kaur ਦੇ ਪਰਿਵਾਰ ਵਿੱਚ ਇਕੱਠੇ ਹੋਏ ਆ, ਕਿਉਂਕਿ ਕੱਲ ਜੋ ਤਿੰਨ ਕੁ ਵਜੇ ਦੇ ਕਰੀਬ ਮੋਹਾਲੀ ਏਅਰਪੋਰਟ ਤੇ ਵਾਪਰਿਆ, ਉਹਦੇ ਵਿੱਚ ਇੱਕ ਵਾਰ ਫੇਰ ਬੀਬੀ kangana ranot ਦਾ ਡਰਾਮਾ ਜਿਹੜਾ ਉਹ ਸਾਹਮਣੇ ਆਇਆ ਵਾ। kalwinder kaur ਪਿਛਲੇ ਪੰਦਰਾਂ ਸਾਲਾਂ ਤੋਂ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾ ਰਹੀ ਆ ਤੇ ਉਹਦੇ ਪਰਿਵਾਰ ਦੇ ਵਿੱਚ ਜਿੱਥੇ ਉਹ ਪਲੀ, ਜਿੱਥੇ ਉਹਨੇ ਲੋਰੀਆਂ ਲਈਆਂ, ਜਿਹੜਿਆਂ ਚਾਚਿਆਂ ਤਾਵਾਂ ਦੇ ਵਿੱਚ ਉਹ ਵੱਡੀ ਹੋਈ ਆ, ਉਹਨਾਂ ਦੇ ਵਿੱਚੋਂ ਪੰਜ ਫੌਜ ਦੇ ਵਿੱਚ ਰਿਹਾ ਜਿਨ੍ਹਾਂ ਨੇ ਸਰਹੱਦਾਂ ਤੇ ਰਾਖੀਆਂ ਕੀਤੀਆਂ ਵਾ, ਜਿਨ੍ਹਾਂ ਨੇ ਦੇਸ਼ ਨੂੰ ਬਚਾਉਣ ਵਾਸਤੇ ਬਾਹਠ ਵਾਲੀ, ਪੈਂਹਠ ਵਾਲੀ, ਇਕਹੱਤਰ ਵਾਲੀ ਸਾਰੀਆਂ ਜੰਗਾਂ ਦੇ ਵਿੱਚ ਹਾਜ਼ਰੀਆਂ ਭਰੀਆਂ ਵਾ। ਉਹਨਾਂ ਪਰਿਵਾਰਾਂ ਦੇ ਵਿੱਚ ਉਹ ਬੇਟੀ ਸਿਕਿਉਰਿਟੀ ਤੇ ਜੇ ਲਾਇਆ ਉਹਨੂੰ ਸਰਕਾਰ ਨੇ, ਉਹਦੀ ਮਤਲਬ ਫੋਰਸ ਨੇ, ਤੇ ਉਹ ਸਿਕਿਉਰਿਟੀ ਪਰਪਜ਼ ਨੂੰ ਮੁੱਖ ਰੱਖਦੇ ਉਹਨੇ kangana ranot ਜੀ ਨੂੰ ਕਿਹਾ, ਮੈਡਮ ਪਲੀਜ਼ ਆਪਣਾ ਪਰਸ ਤੇ ਆਪਣਾ ਮੋਬਾਈਲ ਇਸ ਟਰੇ ਦੇ ਵਿੱਚ ਰੱਖ ਦਿਓ, ਮੈਂ ਸਕੈਨਰ ਵਿੱਚ ਦੀ ਕੱਢਣਾ ਵਾ। ਇਹ ਸੋਸ਼ਲ ਮੀਡੀਆ ਤੇ ਵਾਇਰਲ ਚੀਜ਼ਾਂ, ਵੀਡੀਓ ਜਿਹੜੀਆਂ ਉਹ ਦੱਸ ਰਹੀਆਂ ਵਾ, ਪਰ ਉਹਦੇ ਤੇ ਕੌਰ ਖਾਲਿਸਤਾਨੀ ਦਾ ਟੈਗ ਲਾਉਣਾ ਉਹ ਆਪਣੀ ਪਿਛਲੀ ਸੋਚ ਸਮਝ ਦੇ ਵਿੱਚੋਂ ਬੀਬੀ ਨੇ ਜਿਹੜਾ ਉਹ ਲਾਇਆ ਵਾ। ਔਰ ਬਾਅਦ ਦੇ ਵਿੱਚ ਜਿਹੜੀ ਵੀਡੀਓ ਆਈ ਆ ਉਹ ਵੀ ਸਾਨੂੰ ਅੱਤਵਾਦੀ, ਵੱਖਵਾਦੀ ਕਹਿ ਕੇ ਸਾਨੂੰ ਪੰਜਾਬੀਆਂ ਨੂੰ ਟੈਗ ਕੀਤਾ ਗਿਆ ਵਾ, ਜਿਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਤੇ ਬੀਬੀ ਨੂੰ ਇੱਕ ਨਸੀਹਤ ਦਿੰਦੇ ਹਾਂ ਵੀ ਤੂੰ ਭੈਣ ਪਹਿਲਾਂ ਸੀ ਫਿਲਮੀ ਐਕਟਰ, ਫਿਲਮੀ ਐਕਟਰ ਕੁਝ ਵੀ ਬੋਲ ਜੇ ਉਹ ਲੋਕੀ ਜਰ ਜਾਂਦੇ ਆ, ਪਰ ਹੁਣ ਤੂੰ ਐਮਪੀ ਆ, ਇੱਕ ਮੰਡੀ ਤੋਂ ਚੁਣਿਆ ਹੋਇਆ ਨੁਮਾਇੰਦਾ ਵਾ, ਜਿਹਨੇ ਲੋਕਾਂ ਦੀ ਆਵਾਜ਼ ਲੋਕ ਸਭਾ ਦੇ ਵਿੱਚ ਰੱਖਣੀ ਆ। ਤੇਰੇ ਵੱਲੋਂ ਆਹ ਜਿਹੜੇ ਟੈਗ ਲੱਗਣਗੇ ਤੇ ਇਹਦੇ ਨਾਲ ਦੇਸ਼ ਦੇ ਵਿੱਚ ਅਖੰਡਤਾ ਜਿਹੜੀ ਆਊਗੀ। ਦੇਸ਼ ਇੱਕ ਵਾ, ਭਾਰਤ ਇੱਕ ਵਾ, ਇੱਥੇ ਹਰੇਕ ਕਮਿਊਨਿਟੀ ਜਿਹੜੀ ਆ ਉਹ ਬਰਾਬਰ ਵਾ ਔਰ ਹਰੇਕ ਕਮਿਊਨਿਟੀ ਨੂੰ ਆਪਣੀ ਗੱਲ ਕਰਨ ਦਾ ਹੱਕ ਵਾ। ਤੇਰਾ ਹ- ਹੱਕ ਬਣਦਾ ਸੀ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਹੋਇਆ ਤੂੰ ਉਸ ਬੀਬੀ kalwinder ਦੀ ਭੈਣ ਦੀ ਗੱਲ ਮੰਨਦੀ ਹੋ ਤੇ ਕਦੀ ਵੀ ਆਹ ਗੱਲ ਨਾ ਬਣਦੀ। ਹੁਣ ਤੇਰੇ ਗੱਲ ਨਾ ਮੰਨਣ ਕਰਕੇ ਜੋ ਕੁਝ ਵਾਪਰਿਆ ਵਾ, ਇਹਦੇ ਤੇ ਤੈਨੂੰ ਇੱਕ ਸਬਕ ਆ ਵੀ ਆਪਣੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਬਦਾਵਲੀ ਸਹੀ ਕਰ। ਤੇ ਜੋ ਬੀਬੀ kalwinder kaur ਨੂੰ ਮੀਡੀਆ ਰਾਹੀਂ ਪਤਾ ਲੱਗ ਰਿਹਾ ਵੀ ਸਸਪੈਂਡ ਕੀਤਾ ਜਾਂ ਪਰਚਾ ਹੋ ਰਿਹਾ ਵਾ, ਇਹਦੇ ਤੇ ਸਰਕਾਰ ਦੇ ਉੱਤੇ ਵੀ ਇੱਕ ਸਵਾਲੀਆ ਚਿੰਨ੍ਹ ਵਾ ਵੀ ਕੀ ਉਹ ਆਪਣੀ ਸਿਕਿਉਰਿਟੀ ਨੂੰ ਮੁੱਖ ਨਾ ਰੱਖਦੀ? ਕੋਈ ਵੱਡਾ ਆਦਮੀ ਜਿਹੜਾ ਵਾ ਉਹ ਬਗੈਰ ਸਿਕਿਉਰਿਟੀ ਤੋਂ ਲੰਘ ਸਕਦਾ ਵਾ? ਜੇ ਉਹ ਵੱਡੇ ਆਦਮੀ ਦੀ ਨੀਤ ਫੁੱਟ ਜੇ ਤੇ ਸਾਰਾ ਦੇਸ਼ ਹੀ ਖਤਮ ਕਰ ਦੇਵੇ। ਉਹ ਇੱਕ ਨਾਜ਼ੁਕ ਜਗ੍ਹਾ ਵਾ ਏਅਰਪੋਰਟ, ਉਹਦੇ ਵਿੱਚ ਮਤਲਬ ਅਹ, ਕੋਈ ਕਰ ਜਾਵੇ ਤੇ ਉਹਦੇ ਲਈ ਜ਼ਿੰਮੇਵਾਰ ਕੌਣ ਹੋਊਗਾ? ਸਗੋਂ ਮੈਂ ਕਹਿੰਦਾ ਵਾਂ ਵੀ ਇਹਦੇ ਤੇ ਇਮਾਨਦਾਰੀ ਨਾਲ ਪ੍ਰਧਾਨ ਮੰਤਰੀ ਜੀ ਨੂੰ ਕੰਮ ਕਰਦਿਆਂ ਉਹਨਾਂ ਵਾਸਤੇ ਅਗਲੇ ਇਨਾਮ ਦੀ ਗੱਲ ਕਰਨੀ ਚਾਹੀਦੀ ਆ ਵੀ ਤੂੰ ਬੇਟਾ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਿਆ। ਇਸ ਦੇਸ਼ ਦੇ ਵਿੱਚ ਕੋਈ ਐਮਪੀ, ਕੋਈ ਐਮਐਲਏ ਵੱਡਾ ਨਹੀਂ, ਪਹਿਲਾ ਦੇਸ਼ ਲਈ ਸਿਕਿਉਰਿਟੀ। ਦੇਸ਼ ਵੱਡਾ ਵਾ, ਲੋਕ ਵੱਡੇ ਆ, ਐਮਪੀ ਐਮਐਲਏ ਕੋਈ ਵੱਡਾ ਨਹੀਂਗਾ। ਜੇ ਕਿਤੇ ਪ੍ਰਧਾਨ ਮੰਤਰੀ ਜੀ ਇਹਦੇ ਤੇ ਕੰਮ ਕਰ ਲੈਣ ਤੇ ਉਹ ਵਿਸ਼ਵ ਗੁਰੂ ਬਣਨ ਜਾ ਰਹੇ ਆ। ਉਹਨਾਂ ਨੂੰ ਵਾਕਿਆ ਹੀ ਲੋਕ ਵਿਸ਼ਵ ਗੁਰੂ ਸਮਝਣਗੇ ਵੀ ਇੱਕ ਸਿਕਿਉਰਿਟੀ ਕਰਮਚਾਰੀ ਦੇ ਨਾਲ ਦੇਸ਼ ਦਾ ਪ੍ਰਧਾਨ ਮੰਤਰੀ ਖੜੋ ਗਿਆ। ਪਰ ਐਮਪੀ ਨੇ ਡਰਾਮੇਬਾਜ਼ੀ ਕਰਦਿਆਂ ਸਹੁੰ ਤੋਂ ਪਹਿਲਾਂ ਵੱਡਾ ਅਹੁਦਾ ਪਾਉਣ ਵਾਸਤੇ ਜੋ ਨੌਟੰਕੀ ਕੀਤੀ ਆ, ਉਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਆ। ਤੇ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab, ਦੋਵੇਂ ਫੋਰਮ, ਸਾਰੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਪੂਰਾ ਡਟ ਕੇ ਨਾਲ ਖੜੋਤੀਆਂ ਵਾ। ਜਿਸ ਤਰ੍ਹਾਂ ਵੀ ਮਤਲਬ ਉਧਰੋਂ ਆਵਾਜ਼ ਆਊਗੀ, ਉਸੇ ਤਰੀਕੇ ਦੇ ਨਾਲ ਅਗਲਾ ਅੰਦੋਲਨ ਵੀ ਜਿਹੜਾ ਉਹ ਆਰੰਭਿਆ ਜਾਊਗਾ। ਬੀਬੀ ਨੂੰ, kalwinder kaur ਨੂੰ ਉਹਦੇ ਅਹੁਦੇ ਤੇ ਮਾਣ ਸਨਮਾਨ ਨਾਲ ਬਹਾਲ ਕਰਾਉਣ ਤੱਕ ਇਹ ਸੰਘਰਸ਼ ਜਾਰੀ ਰਹੂਗਾ। ਚਟਾਨ ਵਾਂਗ ਪਰਿਵਾਰ ਦੇ ਨਾਲ ਖੜੇ ਆ। ਧੰਨਵਾਦ।